ਆਹ ਬਜਰੀ ਦਿਖਦੀ ਆ, ਮਿਕਸਚਰ ਜਿਹੜਾ ਸੀਮਿੰਟ ਤੇ ਬਜਰੀ ਰੇਤੇ ਦਾ। ਇਹ ਭਾਰਤ ਦੇ ਰਾਸ਼ਟਰਪਤੀ ਉੱਪਰ ਸਾਰਿਆਂ ਦਾ ਲਿਸਟ ਲੱਗੀ ਆ, ਉਹਨਾਂ ਨੂੰ ਇੱਥੇ ਬੰਦ ਕੀਤਾ ਜਾਊਗਾ। ਇਹ ਕਿਸੇ ਪਿੰਡ ਨੂੰ ਜਿਹੜੀ ਆ ਜੋੜਦੀ ਆ ਸੜਕ। ਤੇ ਸਾਹਮਣੇ ਕੋਈ ਸਟੇਸ਼ਨ ਨਜ਼ਰ ਆ ਰਿਹਾ ਤੇ ਰੇਲਵੇ ਦਾ। ਉਹ ਜੀ ਆਪਾਂ ਥੱਲੇ ਪੁਲ ਤੋਂ ਪਾਏ ਆ, ਉਹ ਸੜਕ ਇਹਦੇ ਨਾਲ ਮਿਲੇਗੀ ਆ ਕੇ। ਆਓ ਚੱਲਦੇ ਆ ਅੱਗੇ, ਬੋਰਡ ਵੀ ਤੁਹਾਨੂੰ ਨਜ਼ਰ ਆ ਰਹੇ ਨੇ ਦੂਰ ਦੂਰ। ਤੇ ਚੱਲਦੇ ਆ ਆਪਾਂ, ਉੱਥੇ ਮਿਲਦੇ ਆ ਤੁਹਾਨੂੰ ਜਾ ਕੇ। ਪਿੱਲਰ ਜਿਹੜੇ ਲਾਏ ਹੋਏ ਆ, ਕਿਉਂਕਿ ਉਹਦੇ ਵਿੱਚ ਸਲੈਬਾਂ ਪੈ ਜਾਣੀਆਂ ਨੇ। ਜ਼ੋਰ ਲੱਗ ਗਿਆ ਮੋਟਰਸਾਈਕਲ ਦਾ ਬਾਈ। ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ ਤੇ ਥੱਲੇ। ਹਾਂਜੀ, ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੇਰਾ ਚੈਨਲ ਦੇਖਦੇ ਆ ਵੀਰਾਂ ਨੂੰ, ਭੈਣਾਂ ਭਰਾਵਾਂ ਨੂੰ ਮੇਰੀ ਸਤਿ ਸ੍ਰੀ ਅਕਾਲ ਜੀ। ਤੇ ਆਸ ਕਰਦਾ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਅੱਜ ਮੈਂ ਪਹੁੰਚਿਆ ਹੋਇਆ ਮਲੇਰਕੋਟਲਾ ਦੇ ਨੇੜੇ, ਜਿੱਥੋਂ ਕਿ ਦਿੱਲੀ ਜੰਮੂ ਕਟੜਾ ਐਕਸਪ੍ਰੈਸਵੇ ਜਿਹੜੇ ਲੰਘ ਰਹੀ ਆ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਉੱਤੇ ਹਾਈਵੇ ਪਿੱਛੋਂ ਦੀ ਲੰਘ ਰਹੀ ਆ। ਤੇ ਪਿਛਲੀ ਵੀਡੀਓ ਵਿੱਚ ਤੁਹਾਨੂੰ ਮੈਂ ਦਿਖਾਇਆ ਸੀਗਾ ਭਵਾਨੀਗੜ੍ਹ ਤੋਂ ਲੈ ਕੇ ਮਲੇਰਕੋਟਲਾ ਤੱਕ ਜਿੰਨਾ ਕੁ ਕੰਮ ਹੋ ਗਿਆ, ਜੋ ਪ੍ਰੀਕਾਸ਼ਨਸ ਨੇ ਉੱਥੇ ਉਹ ਦਿਖਾਈਆਂ ਸਨ। ਤੇ ਅੱਜ ਮੈਂ ਤੁਹਾਨੂੰ ਦਿਖਾਊਂਗਾ ਆਪਣਾ ਖੱਬਾ ਹੱਥ। ਉਹ ਦਿਖਾਇਆ ਸੀ ਖੱਬੇ ਹੱਥ ਮੈਂ ਭਵਾਨੀਗੜ੍ਹ ਤੋਂ ਲੈ ਕੇ ਮਲੇਰਕੋਟਲਾ ਤੱਕ। ਅੱਜ ਮੈਂ ਆਪਣੇ ਖੱਬੇ ਹੱਥ ਦਿਖਾਊਂਗਾ ਮਲੇਰਕੋਟਲਾ ਤੋਂ ਲੈ ਕੇ ਭਵਾਨੀਗੜ੍ਹ ਤੱਕ ਵੀ ਕੀ ਕੁਛ ਕੰਮ ਹੋਇਆ ਵਾ ਉੱਥੇ, ਕਿੰਨਾ ਕੰਮ ਪੁਲ ਦਾ ਰਹਿ ਗਿਆ, ਕਿਹੜੇ ਕਿਹੜੇ ਕੀ ਕੁਛ ਉੱਥੇ ਇੰਸਟਰਕਸ਼ਨ ਹੈਗੀਆਂ ਤੇ ਕੀ ਕੁਛ ਉੱਥੇ ਕਿਹੜੇ ਕਿਹੜੇ ਵਹੀਕਲ ਉੱਥੇ ਲੰਘ ਸਕਦੇ ਆ, ਕਿੰਨੀ ਸਪੀਡ ਆ। ਜੁੜੇ ਰਹੋ ਮੇਰੇ ਨਾਲ। ਜਿਹੜੇ ਮੇਰੇ ਵੀਰ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਉਹ ਪਹਿਲ ਦੇ ਆਧਾਰ ਤੇ ਮਿਲ ਸਕੇ ਜੀ। ਮੈਂ ਖੜਾ ਟੋਲ ਪਲਾਜ਼ੇ ਦੇ ਐਂਟਰੀ ਗੇਟ ਤੇ, ਜਿਹੜਾ ਕਿ ਮਲੇਰਕੋਟਲਾ ਦੇ ਐਂਟਰੀ ਪੁਆਇੰਟ ਤੇ ਬਣਦਾ। ਇਹ ਹੈ ਮਲੇਰਕੋਟਲੇ ਤੋਂ ਪਹਿਲਾਂ ਹੀ 2-4 ਕਿਲੋਮੀਟਰ ਚੌਂਕ। ਸਾਹਮਣੇ ਜਿਹੜੀ ਉੱਪਰ ਹਾਈਵੇ ਦੇਖ ਰਹੇ ਹੋ, ਉਹ ਜਾ ਰਹੀ ਹੈ ਜੀ ਕਟੜਾ ਐਕਸਪ੍ਰੈਸਵੇ। ਤੇ ਆਹ ਜਿਹੜੀ ਆ ਇੱਧਰ ਮੋਟਰਸਾਈਕਲ ਆ ਰਿਹਾ ਬਾਈ, ਇਹ ਆ ਰਿਹਾ ਪਟਿਆਲੇ ਤੋਂ ਤੇ ਇਹ ਜਾ ਰਿਹਾ ਜੀ ਸਾਹਮਣੇ ਲੁਧਿਆਣੇ ਵੱਲ ਨੂੰ, ਮਲੇਰਕੋਟਲਾ ਵੱਲ ਨੂੰ। ਤੇ ਆਓ ਆਪਾਂ ਇਹਦੇ ਨਾਲ ਇੱਥੋਂ ਜਿਹੜਾ ਆਪਦਾ ਸਫ਼ਰ ਜਿਹੜਾ ਉਹ ਸ਼ੁਰੂ ਕਰਦੇ ਹਾਂ। ਤੇ ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਪਹਿਲ ਦੇ ਆਧਾਰ ਤੇ ਮਿਲ ਸਕੇ ਜੀ। ਆਓ ਚੱਲਦੇ ਹਾਂ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਲਓ ਵੀਰੋ, ਆਪਾਂ ਜਿਹੜਾ ਮੋਟਰਸਾਈਕਲ ਆਪਦਾ ਸਟਾਰਟ ਕਰ ਲਿਆ ਤੇ ਤੁਹਾਨੂੰ ਦਿਖਾਉਂਦੇ ਆ ਜੋ ਕੁਛ ਇਸ ਪਾਰਟ ਦੇ ਵਿੱਚ ਜਿਹੜਾ ਭਵਾਨੀਗੜ੍ਹ ਤੋਂ ਲੈ ਕੇ ਆਪਾਂ ਚੱਲਾਂਗੇ ਮਲੇਰਕੋਟਲਾ ਤੋਂ ਭਵਾਨੀਗੜ੍ਹ ਤੱਕ, ਜਿਹੜਾ ਵੀ ਇਸ ਪਾਰਟ ਦੇ ਵਿੱਚ ਕੰਮ ਹੋਇਆ, ਚੱਲਦੇ ਆ। ਇਹ ਹੈ ਇਸ ਤਰ੍ਹਾਂ ਦੇ ਐਂਟਰੀ ਗੇਟ 1, 2, 3, 4 ਤੇ ਖੱਬੇ ਹੱਥ ਟੋਲ ਫ੍ਰੀ ਲਿਖਿਆ ਹੋਇਆ, ਹਜੇ ਇੱਥੇ ਨਹੀਂ ਲਿਖੇ ਗਏ। ਤੇ ਨਾਲ ਹੀ ਆਹ ਦੇਖੋ, ਹਜੇ ਸੜਕ ਇੱਥੋਂ ਕੰਪਲੀਟ ਨਹੀਂ ਹੈਗੀ। ਤੁਹਾਨੂੰ ਮੈਂ ਜਾਣ ਤੋਂ ਪਹਿਲਾਂ ਇਹ ਦੱਸ ਦਵਾਂ, ਇਹਨਾਂ ਨੇ ਇੱਥੇ ਬੰਦ ਕੀਤਾ ਹੋਇਆ। ਕੋਈ ਕੋਈ ਗੱਡੀਆਂ ਸਾਈਡਾਂ ਤੋਂ ਚਲੀਆਂ ਜਾਂਦੀਆਂ, ਪਰਲੀ ਸਾਈਡ ਤੋਂ ਚਲੇ ਗਈ, ਉਹ ਕਿਵੇਂ ਚਲੇ ਗਈ। ਤੇ ਆ ਇਹਨਾਂ ਨੇ ਇੱਥੋਂ ਬੈਰੀਕੇਡ ਲਾ ਕੇ ਬੰਦ ਕੀਤਾ ਹੋਇਆ। ਮੈਨੂੰ ਲੱਗਦਾ ਵੀ ਸ਼ਾਇਦ ਅੱਗੇ ਵੀ ਨਾ ਹੋਵੇ। ਦੇਖਦੇ ਹਾਂ ਆਪਾਂ, ਚੱਲਦੇ ਹਾਂ, ਨਹੀਂ ਅੱਗੋਂ ਮੁੜ ਕੇ ਫਿਰ ਆਪਾਂ ਪਰਲੇ ਪਾਸੋਂ ਦੀ ਚੜ੍ਹ ਜਾਂਗੇ। ਇਹ National Highway Authority of India ਵੱਲੋਂ ਜਿਹੜੇ ਆ ਰੇਟ ਉਹ ਉਸ ਟਾਈਮ ਦੇ ਹਿਸਾਬ ਨਾਲ ਮਿੱਥੇ ਜਾਣਗੇ। ਤੇ ਇੱਧਰ ਵੀ ਇੱਦਾਂ ਬੋਰਡ ਲੱਗਿਆ, ਛੂਟ ਪ੍ਰਾਪਤ ਬੋਰਡ। ਤੇ ਜਿਨ੍ਹਾਂ ਜਿਹੜੇ ਭਾਰਤ ਦੇ ਰਾਸ਼ਟਰਪਤੀ ਆ, ਉੱਪਰ ਸਾਰਿਆਂ ਦਾ ਲਿਸਟ ਲੱਗੀ ਆ, ਉਹਨਾਂ ਨੂੰ ਇੱਥੇ ਇਸ ਰੋਡ ਤੋਂ ਜਾਣ ਦੀ ਛੋਟ ਹੋਏਗੀ। ਤੇ ਆਹ ਆ ਗਏ ਐਂਟਰੀ ਗੇਟ ਆ, ਖੱਬੇ ਹੱਥ ਵੀ ਦਫ਼ਤਰ ਬਣਿਆ ਹੋਇਆ ਇਹਨਾਂ ਦਾ, ਤੇ ਆਹ ਚਾਰ ਐਂਟਰੀ ਗੇਟ ਬਣੇ ਹੋਏ ਆ। ਤੇ ਆਪਾਂ ਉੱਪਰ ਚੜ੍ਹਨਾ ਹੈਗਾ। ਰੈਸਟ ਐਂਡ ਸਰਵਿਸ ਏਰੀਆ ਖੱਬੇ ਹੱਥ 5 ਕਿਲੋਮੀਟਰ ਤੇ ਮਲੇਰਕੋਟਲਾ ਦੇ ਕੋਲੇ ਆ ਕੇ ਲਿਖਿਆ ਹੋਇਆ ਇਹਨਾਂ ਨੇ। ਤੇ ਆਪਾਂ ਮਲੇਰਕੋਟਲਾ ਤੋਂ ਆਹ ਦੇਖ ਸਕਦੇ ਹੋ ਚੜ੍ਹ ਰਹੇ ਹਾਂ। ਲਓ ਜੀ, ਨੋ ਰਾਈਟ ਟਰਨ ਦਾ ਜਿਹੜਾ ਬੋਰਡ ਲੱਗਿਆ ਹੋਇਆ ਤੇ ਆਪਾਂ ਐਂਟਰੀ ਕਰ ਚੁੱਕੇ ਆ ਇਸ ਹਾਈਵੇ ਦੇ ਉੱਤੇ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਕਹੂੰਗਾ ਵੀ ਇੱਥੋਂ ਇੱਧਰ ਦੀ ਗੱਡੀ ਨਾ ਹੀ ਲਿਆਓ, ਪਰਲੇ ਪਾਸੇ ਆਉਂਦੀਆਂ ਜਾਂਦੀਆਂ ਗੱਡੀਆਂ ਉੱਧਰ ਦੀ, ਤੇ ਰਿਸਕ ਹੈਗਾ ਜੀ। ਤੇ ਇੱਧਰ ਵੀ ਕੰਮ ਹਜੇ ਚੱਲ ਰਿਹਾ ਹੈਗਾ। ਆਹ ਲਓ, ਆਪਾਂ ਤਾਂ ਚਲੋ ਵੀਡੀਓ ਬਣਾਉਣ ਦੇ ਪਰਪਸ ਨਾਲ ਜਿਹੜਾ ਇੱਥੇ ਆਏ ਆ। ਆਹ ਦੇਖ ਸਕਦੇ ਹੋ, ਇਹ ਅੰਮ੍ਰਿਤਸਰ ਵੱਲੋਂ ਜਿਹੜਾ ਦਿੱਲੀ ਕੱਟੜੇ ਵੱਲੋਂ ਰੋਡ ਆ ਰਿਹਾ, ਇਹ ਸਾਰਾ ਰੋਡ ਉੱਧਰੋਂ ਆ ਰਿਹਾ ਜੀ। ਤੇ ਆਪਾਂ ਜਾਣਾ ਹੈਗਾ ਭਵਾਨੀਗੜ੍ਹ। ਆਪਾਂ ਰੋਂਗ ਵੀ ਖੜ੍ਹੇ ਆ ਤੇ ਆਪਾਂ ਆਪਦੀ ਦਿਸ਼ਾ ਪਰਲੇ ਪਾਸੇ ਕਰ ਲਈਏ ਪਹਿਲਾਂ, ਤੇ ਫਿਰ ਤੁਹਾਨੂੰ ਦਿਖਾਉਂਦੇ ਆ, ਅਪਡੇਟ ਦਿੰਦੇ ਆ। ਇਸ ਤਰ੍ਹਾਂ ਇੱਥੇ ਕੈਮਰੇ ਲੱਗੇ ਹੋਏ ਆ ਸੋਲਰ ਸਿਸਟਮ ਨਾਲ ਚੱਲਣ ਵਾਲੇ, ਕਿਉਂਕਿ ਲਾਈਟ ਦੀ ਪ੍ਰੋਬਲਮ ਹੁੰਦੀ ਆ ਕਈ ਥਾਵਾਂ ਤੇ। ਤੇ ਇੱਧਰ ਬਾਈ ਜੀ ਹੁਣੀ ਬੱਕਰੀਆਂ ਚਾਰ ਰਹੇ ਆ। ਸਾਰਾ ਇਹ ਹਜੇ ਕੰਮ ਜੈਸੇ ਦਾ ਤੈਸੇ ਪੜਾ ਹੈਗਾ। ਤੇ ਆਹ ਵੀ ਦੇਖੋ ਤੁਸੀਂ, ਇੱਧਰ ਖੁਰਿਆ ਜਿਹਾ ਪਿਆ ਮੀਂਹ ਮੂੰਹ ਦੇ ਨਾਲ। ਆਹ ਦੇਖੋ, ਹਜੇ ਕੁਛ ਨਹੀਂ ਇੱਧਰ ਬਣਿਆ ਹੋਇਆ। ਧਿਆਨ ਨਾਲ ਬਾਈ ਤੁਸੀਂ ਆਇਓ, ਜ਼ਿੰਦਗੀ ਬਹੁਤ ਕੀਮਤੀ ਆ। ਤੇ ਪਰਲੀ ਰੋਡ ਕੁਛ ਠੀਕ ਸੀ, ਪਰ ਸੰਤੋਖਪੁਰਾ ਪਿੰਡ ਆਏਗਾ ਭਵਾਨੀਗੜ੍ਹ ਤੋਂ ਪਹਿਲਾਂ ਹੀ, ਉੱਥੇ ਤੱਕ ਹੈਗੇ ਆ ਰੋਡ, ਬਟ ਹਜੇ ਇਹ ਪਬਲਿਕ ਲਈ ਓਪਨ ਨਹੀਂ ਹੋਈ। ਇਸ ਕਰਕੇ ਤੁਸੀਂ, ਮੈਂ ਚਾਹੁੰਦਾ ਵੀ ਨਾ ਆਓ। ਕਈ ਥਾਂ ਤੇ ਆਹ ਰੇਲਿੰਗ ਨਹੀਂ ਹੈਗੀ, ਉਹ ਵੀ ਉੱਥੇ ਵੀ ਕੋਈ ਅਣਸੁਖਾਵੀਂ ਜਿਹੜੀ ਘਟਨਾ ਵਾਪਰ ਸਕਦੀ ਆ। ਤੇ ਆਹ ਦੇਖੋ ਤੁਸੀਂ, ਕੰਮ ਚੱਲਦਾ ਪਿਆ ਬਾਹਰ ਇਹਨਾਂ ਦੇ ਪੁਲਾਂ ਦੇ, ਆਹ ਪੱਥਰ ਜਿਹੇ ਪਏ ਆ ਸੀਮੈਂਟਡ। ਤੇ ਆਪਾਂ 215.8 ਤੋਂ ਸ਼ੁਰੂ ਕਰ ਲਿਆ।
ਤੇ ਸੱਜੇ ਹੱਥ ਪਿਛਲੀ ਵੀਡੀਓ ਵਿੱਚ ਮੈਂ ਤੁਹਾਨੂੰ ਪਰਲੇ ਪਾਸੇ ਦਿਖਾਇਆ ਸੀਗਾ। ਤੇ ਭਵਾਨੀਗੜ੍ਹ ਤੋਂ ਲੈ ਕੇ ਮਾਲੇਰਕੋਟਲਾ ਤੱਕ ਕੋਈ ਕੱਟ ਨਹੀਂ ਆਏਗਾ ਜੀ। 34-35 ਕਿਲੋਮੀਟਰ ਦੇ ਏਰੀਆ ਤੱਕ ਇੱਥੇ ਨੋ ਪਾਰਕਿੰਗ ਦੇ ਬੋਰਡ ਲੱਗੇ ਹੋਏ। ਤੁਸੀਂ ਪਾਤੜਾਂ 64 ਤੇ ਜਿਹੜੀ ਇੱਥੇ ਰਿਕਮੈਂਡਡ ਸਪੀਡ ਆ, ਉਹ ਤੁਹਾਨੂੰ ਦਿਖਾ ਦਿੰਦਾ ਹੈ। 120 ਤਾਂ ਕਾਰਾਂ ਦੀ ਆ ਰਿਕਮੈਂਡਡ, 80 ਹੈਗੀ ਟਰੱਕਾਂ ਤੇ ਬੱਸਾਂ ਦੀ। ਤੇ ਜਿਹੜੇ ਇੱਥੇ ਵੀਡੀਓ ਰੋਡ ਦੇ ਉੱਤੇ ਵਹੀਕਲ ਨਹੀਂ ਅਲਾਊਡ, ਉਹਨਾਂ ਦੇ ਸਾਹਮਣੇ ਫੋਟੋਆਂ ਲੱਗੀਆਂ ਹੋਈਆਂ, ਜਿਵੇਂ ਕਿ ਮੋਟਰਸਾਈਕਲ ਹੋ ਗਿਆ। ਕਹੋਗੇ ਤੂੰ ਆਪ ਚਲਾ ਰਿਹਾ, ਮੈਂ ਤਾਂ ਤੁਹਾਨੂੰ ਵੀਡੀਓ ਬਣਾਉਣ ਦੀ ਖਾਤਰ ਚਲਾ ਰਿਹਾ। ਹਜੇ ਪਬਲਿਕ ਲਈ ਓਪਨ ਨਹੀਂ ਹੋਈ, ਜਦੋਂ ਓਪਨ ਹੋਏਗੀ ਤਾਂ ਆਪਾਂ ਕਾਰ 'ਚ ਆਵਾਂਗੇ। ਤੇ ਮੋਟਰਸਾਈਕਲ, ਟਰੈਕਟਰ ਔਰ ਥ੍ਰੀ ਵੀਲਰ ਇੱਥੇ ਨਹੀਂ ਅਲਾਊਡ ਹੈਗੇ। ਤੇ ਸੱਜੇ ਹੱਥ ਦੇਖੋ, ਜਿਹਨੇ ਜਾਣਾ ਨੇੜੇ ਨੇੜੇ, ਜਿਹੜੇ ਭੇਤੀ ਨੇ, ਉਹ ਕਾਰਾਂ ਤੇ ਜਾ ਵੀ ਰਹੇ ਆ। ਔਰ ਦੇਖੋ ਸੱਜੇ ਹੱਥ ਕਾਰ ਜਾ ਰਹੀ ਹੈ। ਪਰ ਐਨੀ ਐਮਰਜੈਂਸੀ ਅਸਿਸਟੈਂਟ ਵਾਸਤੇ ਬੋਰਡ ਲੱਗੇ ਹੋਏ ਆ। ਲਓ ਜੀ, ਇੱਥੇ ਆ ਇੱਥੋਂ ਕੱਟ ਬਣਿਆ ਸੀ, ਕੱਟ ਨਹੀਂ ਸੀ, ਲੇਕਿਨ ਇੱਥੋਂ ਹਜੇ ਜਿਹੜਾ ਕੰਮ ਚੱਲ ਰਿਹਾ, ਇਹਨੂੰ ਇੱਥੋਂ ਬੰਦ ਕੀਤਾ ਜਾਊਗਾ। ਇਹ ਕਿਸੇ ਪਿੰਡ ਨੂੰ ਜਿਹੜੀ ਆ ਜੋੜਦੀ ਆ ਸੜਕ। ਗਿਰਿਆ ਨਹੀਂ ਹੈਗਾ ਥੱਲੇ। ਲੇਬਰ ਜਿਹੜੀ ਆ ਉਹ ਕੰਮ ਕਰ ਰਹੀ ਆ, ਸੀਮੈਂਟ ਪਾ ਰਹੀ ਆ। ਇੱਧਰ ਵੀ ਆ ਦੇਖ ਸਕਦੇ ਹੋ, ਇੱਧਰ ਬਣ ਰਿਹਾ ਹੈਗਾ ਕੰਮ, ਬਾਈ ਹੁਣੀ ਬਣਾ ਰਹੇ ਨੇ। ਆਹ ਦੇਖੋ ਲੱਗੇ ਹੋਏ ਆ, ਤਾਜ਼ਾ ਮਟੀਰੀਅਲ ਪਾਇਆ ਹੋਇਆ ਸਾਰਾ। ਤੇ ਉਹ ਦੇਖੋ ਉਧਰ ਬਾਈ ਹੁਣੀ ਬਜਰੀ ਜਿਹੜਾ ਮਿਕਸਰ ਆ ਉਹਨੂੰ ਖਿੱਚ ਰਹੇ ਨੇ। ਲਓ ਜੀ, ਚੱਲਦੇ ਆ। ਇਹ ਤੁਹਾਨੂੰ ਦਿਖਾਇਆ ਇੱਥੇ ਜਿਹੜਾ ਕੰਮ ਹੋ ਰਿਹਾ। ਸਟਾਰਟ ਕਰਦੇ ਆ ਮੋਟਰਸਾਈਕਲ। ਤੇ ਆਹ ਦੇਖੋ, ਇਹ ਹੁਣ ਮੇਰੇ ਖਿਆਲ ਬਜਰੀ ਸਿੱਟੇਗਾ ਬਾਈ। ਆ ਤਾਜ਼ਾ ਹੈ, ਬਣ ਚੁੱਕਿਆ ਹੈਗਾ। ਆਹ ਦੇਖੋ, ਪਾਣੀ ਦੀ ਨਿਕਾਸੀ ਲਈ ਉਹ ਚਲਾਤਾ ਉਹਨੇ, ਕੁਝ ਕਰਿਆ ਹੈਗਾ। ਉਹ ਦੇਖੋ ਹੁਣ ਬਜਰੀ ਉਹਦੇ ਵਿੱਚੋਂ ਗਿਰੇਗੀ। ਆਹ ਬਜਰੀ ਦਿਖਦੀ ਆ, ਮਿਕਸਚਰ ਜਿਹੜਾ ਸੀਮੈਂਟ ਤੇ ਬਜਰੀ ਰੇਤੇ ਦਾ, ਇਹ ਗਿਰ ਰਿਹਾ। ਤੇ ਜਿਹੜੇ ਕੰਮ ਆ ਉਹ ਤੁਸੀਂ ਦੇਖ ਹੀ ਰਹੇ ਹੋ। ਆਹ ਸਾਹਮਣੇ ਦੇਖੋ ਮਿੱਟੀ ਕਿੰਨੀ ਪਈ ਆ, ਹਜੇ ਬਣ ਰਿਹਾ ਕੰਮ, ਹਜੇ ਜ਼ਿਆਦਾ ਕੰਪਲੀਟ ਨਹੀਂ ਹੈਗਾ ਆਪਾਂ ਕਹਿ ਸਕਦੇ, ਕੋਈ ਸਾਲ ਲੱਗ ਜਾਣਾ ਸ਼ਾਇਦ। ਤੇ ਆਹ ਦੇਖੋ ਮਿੱਟੀ ਪਈ ਇੱਧਰ ਪਾਈ ਜਾਂਦੇ ਨੇ ਜੀ। ਤੇ ਆਹ ਸੋਲਰ ਤੁਹਾਨੂੰ ਮੈਂ ਦਿਖਾ ਰਿਹਾ ਸੀ ਲੱਗੇ ਹੋਏ ਆ, ਸਮਰਸੀਬਲ ਵੀ ਲੱਗੇ ਹੋਏ ਆ, ਤੁਹਾਨੂੰ ਨਜ਼ਰ ਆ ਹੀ ਰਿਹਾ ਹੁਣ। ਆਹ ਦੇਖੋ ਸਮਰਸੀਬਲ ਲੱਗੇ ਹੋਏ। ਆਹ ਦੇਖੋ ਜੀ ਕਿੰਨੇ ਸੋਹਣੇ। ਇੱਧਰ ਹਜੇ ਰੇਲਿੰਗ ਨਹੀਂ ਲੱਗੀ, ਬਹੁਤ ਖਤਰਨਾਕ ਆ ਹਜੇ। ਤੇ ਦਿੱਲੀ ਰਹਿ ਗਿਆ 270। ਲਓ ਜੀ, ਆਪਾਂ ਲੈਫਟ ਹੁੰਦੇ ਆ।
ਆਪਾਂ ਲੈਫਟ ਸਾਈਡ ਲੈ ਲਈ ਆ। ਅੱਗੇ ਫੇਰ ਕਾਰ ਦਾ ਬੋਰਡ ਲੱਗਿਆ ਆ ਗਿਆ ਜੀ, ਸਾਈਨ ਬੋਰਡ, 120 ਦੀ ਸਪੀਡ, 80 ਦੀ ਸਪੀਡ ਟਰੱਕਾਂ ਦੀ ਆ, ਸਪੀਡ ਕੈਮਰਾ ਸਰਵੇਲੈਂਸ। ਤੇ ਜੁੜੇ ਰਹੋ ਮੇਰੇ ਨਾਲ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟਸ ਕਰੋ। ਇੱਧਰ ਵੀ ਲੇਬਰ ਬੀਬੀਆਂ ਲੱਗੀਆਂ ਹੋਈਆਂ ਵਿਚਾਰੀਆਂ, ਤੇ ਰੇਲਿੰਗ ਹਜੇ ਕਈ ਥਾਵਾਂ ਤੇ ਨਹੀਂ ਲੱਗੀ ਆ। ਦੇਖ ਲਓ ਤੁਸੀਂ, ਉਹ ਹਾਲ ਆ ਜੀ, ਰੇਲਿੰਗ ਥੱਲੇ ਲੱਗੀ ਆ। ਆਹ ਟਰਾਲੀ ਤੇ ਵਿੱਚ ਹੀ ਖੜੀ ਆ। ਦੀ ਰੇਲ ਡਬਲ ਲਾਈਨ ਆ ਜੀ, ਰੇਲ ਦੀ ਬਠਿੰਡੇ ਤੋਂ ਪਟਿਆਲਾ ਵਾਇਆ ਅੰਬਾਲਾ ਦਿੱਲੀ ਜਾਂਦੀ ਆ, ਉਹ ਰੇਲਵੇ ਲਾਈਨ ਆ। ਤੁਹਾਨੂੰ ਮੈਂ ਇੱਥੋਂ ਥੋੜਾ ਦਿਖਾ ਦਿੰਦਾ ਵਿਊ। ਦਰਸ਼ਕੋ, ਇਹ ਹੈ ਰੇਲਵੇ ਲਾਈਨ, ਡਬਲ ਲਾਈਨ, ਉਹ ਵੀ ਇਲੈਕਟ੍ਰੀਫਾਈਡ ਆ, ਤੇ ਨਾਲ ਨਾਲ ਸੜਕ ਜਾ ਰਹੀ ਆ, ਤੇ ਸਾਹਮਣੇ ਕੋਈ ਸਟੇਸ਼ਨ ਨਜ਼ਰ ਆ ਰਿਹਾ ਤੇ ਰੇਲਵੇ ਦਾ, ਤੇ ਡਬਲ ਲਾਈਨ ਆ, ਤੇ ਇਹਦੇ ਉੱਤੋਂ ਦੀ ਇਹ ਫਲਾਈਓਵਰ ਜਿਹੜਾ ਉਹ ਬਣਿਆ ਹੋਇਆ ਜੀ ਇਸ ਤਰ੍ਹਾਂ। ਲਓ ਜੀ, ਇਹ ਜਿਹੜੀ ਆ ਭਵਾਨੀਗੜ੍ਹ ਤੱਕ ਸੜਕ ਨਹੀਂ ਬਣੀ ਹੋਈ। ਅੱਗੇ ਤੁਸੀਂ ਵੇਖ ਹੀ ਰਹੇ ਹੋ, ਸਾਹਮਣੇ ਸੰਤੋਖਪੁਰਾ ਪਿੰਡ ਆ ਗਿਆ। ਤੇ ਜਿਹੜਾ ਆਪਾਂ ਇਹ 2-3 ਕਿਲੋਮੀਟਰ ਦਾ ਹੈਗਾ ਏਰੀਆ ਜਿੱਥੇ ਸੜਕ ਨਹੀਂ ਬਣੀ ਹੋਈ ਪਿੰਡ ਦੇ ਵਿਚਾਲੇ ਦੀ, ਉਹ ਜਿਹੜਾ ਏਰੀਆ ਹੁਣ ਅਜੇ ਜਿਹੜਾ ਕੰਮ ਉਹ ਚੱਲਦਾ ਹੈਗਾ, ਤੁਹਾਨੂੰ ਦਿਖਾਉਂਦੇ ਆ। ਤੇ ਆਪਾਂ ਹੁਣ ਵਾਇਆ ਸੰਤੋਖਪੁਰਾ ਪਿੰਡ ਸਾਹਮਣੇ ਆ, ਦੇਖ ਰਹੇ ਹਾਂ ਜਿੱਧਰ ਮੈਂ ਤੁਹਾਨੂੰ ਉਂਗਲੀ ਕਰ ਰਿਹਾ, ਉੱਥੋਂ ਦੀ ਹੋ ਕੇ ਟਾਵਰ ਦੇ ਪਿੱਛੋਂ ਦੀ ਵਿੱਚੋਂ ਹੋ ਕੇ ਫਿਰ ਆਪਾਂ ਅੱਗੇ ਚੜਾਂਗੇ। ਇਸੇ ਰੋਡ ਨੂੰ ਅੱਗੇ ਆਪਾਂ ਕੰਟੀਨਿਊ ਰੱਖਾਂ, ਚੱਲਦੇ ਹਾਂ ਅੱਗੇ, ਤੁਹਾਨੂੰ ਦਿਖਾਉਂਦੇ ਹਾਂ। ਲੋ ਜੀ, ਆਪਾਂ ਥੱਲੇ ਉਤਰ ਰਹੇ ਹਾਂ। ਰਫ ਹੈ ਰੋਡ ਬਹੁਤ ਜ਼ਿਆਦਾ, ਬਜਰੀ ਹੈ ਇੱਥੇ, ਤੇ ਹਜੇ ਰੋਡ ਦਾ ਕੰਮ, ਪੁਲ ਬਣੇ ਨਹੀਂ ਹੈਗੇ। ਤੇ ਆਹ ਦੇਖ ਸਕਦੇ ਹੋ ਤੁਸੀਂ, ਜਦੋਂ ਰੋਡ ਬਣੇਗੀ ਉਦੋਂ ਹੀ ਪਤਾ ਲੱਗੇਗਾ ਜੀ ਕਿੱਧਰ ਨੂੰ ਜਾਂਦੀ ਸੜਕ। ਆਹ ਦੇਖੋ, ਟੇਢੇ ਮੇਢੇ ਜਿਹੇ ਪੁਲ ਬਣ ਗਏ ਆ, ਤੇ ਇਹਦੇ ਨਾਲ ਇਹਨੇ ਜੁੜਨਾ ਹੈਗਾ। ਤੇ ਆਹ ਸੱਜੇ ਖੱਬੇ ਸਾਰੇ ਤੁਸੀਂ ਦੇਖ ਰਹੇ ਹੋ, ਥੱਲੇ ਇੱਕ ਆਹ ਕ੍ਰਾਸ ਕਰ ਰਹੀ ਹੈ ਸੜਕ ਦੂਜੇ ਪਿੰਡ ਵਾਸਤੇ, ਉਹ ਥੱਲੇ ਵਾਸਤੇ ਇਹ ਪੁਲ ਜਿਹੜਾ ਬਣ ਰਿਹਾ। ਆਹ ਲਓ, ਆਹ ਹਾਲ ਦੇਖ ਲਓ ਇੱਥੇ ਦਾ ਹਜੇ। ਤੇ ਆਪਣਾ ਮੋਟਰਸਾਈਕਲ ਤਾਂ ਨਿਕਲ ਹੀ ਗਿਆ ਹੈਗਾ। ਲਓ ਜੀ, ਇਹ ਪੁਲਾਂ ਦਾ ਕੰਮ ਚੱਲਦਾ। ਸਾਹਮਣੇ ਆ ਬਾਉਂਡਰੀ ਵਾਲ ਦੇਖ ਰਹੇ ਹੋ, ਸਾਰੀ ਐਕਸਪ੍ਰੈਸ ਵੇ ਦੀ ਪ੍ਰਾਪਰਟੀ ਆ। ਤੇ ਆ ਸੱਜੇ ਵੀ ਪੈਪ ਪੂਪ ਪਏ ਆ ਇਹਨਾਂ ਦੇ ਨਾਲ ਰਿਲੇਟਡ। ਤੇ ਆਹ ਪੁਲ ਦਾ ਥੱਲੋਂ ਤੇ ਜਿਹੜਾ ਸੜਕ ਇੱਧਰ ਦੀ ਬਣਨੀ ਹੈਗੀ ਆ, ਦੇਖੋ, ਇਹ ਪਿੰਡ ਵਾਸਤੇ ਸੜਕ ਥੱਲੇ ਦੀ ਬਣਨੀ ਹੈ ਜੀ।
ਤੇ ਆਹ ਸਾਹਮਣੇ ਸੰਤੋਖਪੁਰ ਪਿੰਡ ਆ, ਤੇ ਤੁਹਾਨੂੰ ਬੈਕ ਕਰਕੇ ਵੀ ਦਿਖਾ ਦਿੰਦਾ। ਆਹ ਸਾਹਮਣੇ ਮੱਝਾਂ ਮੁੱਝਾਂ ਚਰ ਰਹੀਆਂ, ਪਰਲੇ ਪਾਸੇ ਦੀ ਬਾਉਂਡਰੀ ਵਾਲ ਆ। ਤੇ ਆਹ ਹੈ ਇੱਥੋਂ ਰੋਡ ਕਲੋਜ਼ਡ, ਤੇ ਇਹ ਥੱਲੋਂ ਦੀ ਰੋਡ ਬਣੇਗਾ। ਤੇ ਸਾਹਮਣੇ ਜਿਹੜਾ ਦੇਖ ਰਹੇ ਹੋ ਸੜਕ ਜਿਹੜੀ ਉੱਥੋਂ ਤੱਕ ਮਲੇਰਕੋਟਲੇ ਤੋਂ ਪਾਏ ਆ, ਉਹ ਸੜਕ ਇਹਦੇ ਨਾਲ ਮਿਲੇਗੀ ਆ ਕੇ। ਆਓ ਚੱਲ, ਬਿਲਕੁਲ ਆਪਾਂ ਸੰਤੋਖਪੁਰਾ ਪਿੰਡ ਜਿਹੜਾ ਜ਼ਿਲ੍ਹਾ ਸੰਗਰੂਰ ਦੇ ਵਿੱਚ ਪੈਂਦਾ, ਉਹਦੇ 'ਚ ਆ ਗਏ ਆ। ਇੱਥੋਂ ਵਾਇਆ ਹੋ ਕੇ ਆਪਾਂ ਫਿਰ ਜਾਵਾਂਗੇ, ਇਹ ਜਿਹੜਾ ਕਨੈਕਟ ਕਰਾਂਗੇ ਫਿਰ ਆਪਾਂ ਭਵਾਨੀਗੜ੍ਹ ਤੱਕ। ਬਾਈ ਇਹ ਫੜ ਨਾ ਲਵੇ ਤੁਹਾਡਾ। ਅੱਛਾ, ਦਰਵੇਸ਼ ਸੀਗਾ ਜਰਮਨ ਸ਼ੈਫਰਡ, ਮੈਂ ਕਿਹਾ ਮੋਟਰਸਾਈਕਲ ਨੂੰ ਦੇਖ ਕੇ ਕਿਤੇ ਮਗਰ ਨਾ ਪੈ ਜੇ, ਤੇ ਇਸ ਕਰਕੇ ਹੌਲੀ ਕਰ ਲਓ, ਹੌਲੀ 'ਚ ਭਲਾਈ ਆ। ਆਹ ਦੇਖੋ, ਇੱਧਰੋਂ ਆਪਾਂ ਇਹਨੂੰ ਜਿਹੜਾ ਲਿੰਕ ਕਰਾਂਗੇ ਅੱਗੇ, ਉਹ ਸਾਹਮਣੇ ਤੁਸੀਂ ਪੁਲ ਦੇਖ ਹੀ ਸਕਦੇ ਹੋ, ਉਹ ਸਿੱਧਾ ਭਵਾਨੀਗੜ੍ਹ ਨੂੰ ਜਾ ਰਿਹਾ। ਬੋਰਡ ਵੀ ਤੁਹਾਨੂੰ ਨਜ਼ਰ ਆ ਰਹੇ ਨੇ ਦੂਰ ਦੂਰ। ਤੇ ਚੱਲਦੇ ਹਾਂ ਆਪਾਂ ਉੱਥੇ, ਮਿਲਦੇ ਹਾਂ ਤੁਹਾਨੂੰ ਜਾ ਕੇ। ਲਓ ਜੀ, ਆਪਾਂ ਆ ਗਏ ਹਾਂ, ਪਰਲੇ ਪਾਸੇ ਜਾਵਾਂਗੇ। ਆਹ ਦੇਖੋ, ਟਰੱਕ ਚੜ੍ਹੇ ਜਾ ਰਹੇ ਆ। ਤੇ ਪਹਿਲਾਂ ਆਪਾਂ ਸਿੱਧੇ ਲੰਘ ਗਏ ਸੀ, ਆਪਾਂ ਨੂੰ ਪਤਾ ਨਹੀਂ ਸੀ ਰਾਹ ਦਾ, ਆਪਾਂ ਅੱਗਿਓਂ ਮੁੜ ਕੇ ਆਏ ਸੀਗੇ ਪਿਛਲੀ ਵੀਡੀਓ ਦੇ ਵਿੱਚ। ਤੇ ਆਹ ਆਪਾਂ ਹੁਣ ਜਾ ਰਹੇ ਹਾਂ, ਸਾਹਮਣੇ ਇੱਕ ਆਟੋ ਰੇਹੜੀ ਆ ਰਹੀ ਆ। ਆਹ ਲਓ, ਸੱਜੇ ਹੱਥ ਕੰਮ ਚੱਲ ਰਿਹਾ, ਖੱਬੇ ਹੱਥ ਜੇ ਬਾਉਂਡਰੀ ਵਾਲ ਬਣੀ ਕੋਈ ਨਹੀਂ, ਪਿੱਲਰ ਜੇ ਲਾਏ ਹੋਏ ਆ, ਕਿਉਂਕਿ ਉਹਦੇ ਵਿੱਚ ਸਲੈਬਾਂ ਪੈ ਜਾਣੀਆਂ ਨੇ। ਤੇ ਆ ਸਾਹਮਣੇ ਬਾਈ ਲੈ ਗਿਆ। ਉਹ ਬਾਈ ਠੀਕ ਆ। ਆਹ ਦੇਖ ਲਓ ਜੀ ਪੁਲ, ਆਹ ਲਓ ਜੀ, ਇਹ ਪੁਲ ਬਣ ਰਹੇ ਆ। ਆਹ ਦੇਖ ਲਓ ਸੜਕ ਦਾ ਰੋਡ ਕੰਡੀਸ਼ਨ। ਤੇ ਆਪਾਂ ਉਹ ਟਰੱਕ ਦੇ ਮਗਰ ਮਗਰ ਜਾਣਾ, ਇੱਧਰ ਦੀ ਆਪਾਂ ਆਏ ਸੀਗੇ। ਤੇ ਵੀਡੀਓ ਜਿਹੜੀ ਆ ਦੇਖ ਲਓ ਦੋਸਤੋ, ਕਿਵੇਂ ਬਣਾਉਣੀ ਪੈਂਦੀ ਆ। ਸਾਹਮਣੇ ਉੱਤੇ ਮਸ਼ੀਨਾਂ ਜਿਹੜੀਆਂ ਕੰਮ ਕਰ ਰਹੀਆਂ ਨੇ। ਤੇ ਆਹ ਦੇਖ ਸਕਦੇ ਹੋ ਤੁਸੀਂ ਕਿੰਨਾ ਮੁਸ਼ਕਲ ਦੇ ਨਾਲ ਜਿਹੜੀ ਇਹ ਵੀਡੀਓ ਬਣਦੀਆਂ ਨੇ। ਤੇ ਵੀਰੋ, ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਹੋਰਾਂ ਦੀ ਜਾਣਕਾਰੀ ਹਿੱਤ ਇਹ ਕੰਮ ਆਵੇ। ਇੱਥੋਂ ਰਾਤ ਬਰਾਤੇ ਜਾਣ ਦਾ ਬਹੁਤ ਔਖਾ ਥੋੜ੍ਹਾ ਜਿਹਾ, ਮੀਂਹ ਪਿਆ ਹੋਇਆ ਫਿਰ ਤਾਂ ਇੱਧਰ ਦੀ ਨਾ ਆਇਓ। ਜੇ ਅਗਰ ਮੀਂਹ ਨਹੀਂ ਹੈਗਾ ਤਾਂ ਇਸ ਤਰ੍ਹਾਂ ਕਰਕੇ ਜਿੱਦਾਂ ਮੈਂ ਫੋਲੋ ਕਰਦਾ ਜਾ ਰਿਹਾ, ਇਸ ਤਰ੍ਹਾਂ ਤੁਸੀਂ ਆਇਓ। ਤੇ ਆਹ ਦੇਖ ਲਓ, ਇੱਧਰ ਹਜੇ ਬਾਉਂਡਰੀ ਵਾਲ ਦਾ ਨਾਂ ਨਿਸ਼ਾਨ ਨਹੀਂ। ਇਹ ਬਾਉਂਡਰੀ ਵਾਲ ਇੱਥੋਂ ਬਣਨੀ ਆ। ਸਾਹਮਣੇ ਗੱਡੀ ਹੋਰ ਆ ਗਈ ਆ। ਚਲੋ, ਆਪਣਾ ਘੋੜਾ ਤਾਂ ਚੱਲੀ ਜਾ ਰਿਹਾ ਹੌਲੀ ਹੌਲੀ। ਥੱਲੇ ਮਾੜਾ ਮੋਟਾ ਪਾਣੀ ਛਿੜਕਿਆ ਹੋਇਆ, ਮਿੱਟੀ ਫੇਰ ਬਹਿ ਗਈ ਆ। ਆਹ ਦੇਖੋ ਜੀ, ਲਓ ਜੀ, ਗੱਡੀ ਫੇਰ ਆ ਗਈ ਆ। ਤੇ ਆਪਾਂ ਸੰਤੋਖਪੁਰਾ ਪਿੰਡ ਦੇ ਵਿੱਚੋਂ ਨਿਕਲ ਆਏ ਆ। ਤੇ ਆਹ ਦੇਖੋ, ਇਦਾਂ ਪੁਲ ਥੱਲੇ ਦੀ ਬਣੇ ਹੋਏ ਆ ਲਾਂਘੇ ਵਾਸਤੇ ਹੋਰ ਪਿੰਡਾਂ ਦੇ ਲਈ। ਉਹ ਦੇਖੋ ਸਾਹਮਣੇ। ਤੇ ਮੈਂ ਘੁੰਮ ਕੇ ਨਹੀਂ ਦਿਖਾ ਸਕਿਆ ਕਿਉਂਕਿ ਮੇਰਾ ਜਿਹੜਾ ਮੋਟਰਸਾਈਕਲ ਤੇ ਖੜ ਜਾਣਾ ਧੱਸ ਕੇ। ਤੇ ਆਹ ਟਰੱਕ ਵਾਲੇ ਵੀਰ ਨੇ ਵੀ ਮਿੱਟੀ ਜਿਹੜੀ ਅੜਾਤੀ ਆ, ਆਪਾਂ ਹੌਲੀ ਕਰ ਲੈਂਦੇ ਆ। ਚਲੋ। ਲਓ ਜੀ, ਤੁਸੀਂ ਵੇਖ ਹੀ ਰਹੇ ਹੋ ਸੜਕਾਂ ਦੇ ਹਾਲ। ਹਜੇ ਜਿਹੜੀ ਸਾਈਡ ਤੇ ਸੜਕ ਆ, ਉਹ ਵੀ ਨਹੀਂ ਇਹਨਾਂ ਨੇ ਪੱਕੀ ਕੀਤੀ ਵੀ ਚਲੋ ਕਮ ਸੇ ਕਮ ਇਹਨੂੰ ਤਾਂ ਪੱਕੀ ਕਰ ਦਿਓ ਤਾਂ ਜੋ ਤੁਹਾਡੀ ਆਵਾਜਾਈ ਵਾਸਤੇ ਤੁਹਾਨੂੰ ਔਖਾ ਨਾ ਹੋਵੇ। ਆਹ ਦੇਖ ਲਓ, ਇਦਾਂ ਦੇ ਕੰਮ ਆ ਜੀ। ਉਹ ਦੂਰ ਤੱਕ ਆਪਾਂ ਦੇਖੋ ਜਾਣਾ ਹੈਗਾ। ਹੁਣ ਇਹ ਨਹੀਂ ਪਤਾ ਅੱਗੇ ਉਤਰੀਏ ਨਹੀਂ ਉੱਪਰ ਦੀ ਚੜ੍ਹਨਾ ਪੈਣਾ। ਲਓ ਜੀ, ਇੱਥੋਂ ਫੇਰ ਆਪਾਂ ਚੜ੍ਹਦੇ ਆ ਉੱਤੇ। ਜ਼ੋਰ ਲੱਗ ਗਿਆ ਮੋਟਰਸਾਈਕਲ ਦਾ ਬਾਈ। ਆਹ ਲਓ, ਅੱਗੇ ਫੇਰ ਪੁਲ ਆ ਗਏ ਜੀ। ਸਾਹਮਣੇ ਰੈਸਟ ਏਰੀਆ ਦਾ ਬੋਰਡ ਆ ਗਿਆ, 2 ਕਿਲੋਮੀਟਰ ਰੈਸਟ ਸੁਆਹ ਕਰਾਓਗੇ ਤੁਸੀਂ। ਤੇ ਚਲੋ ਆਪਾਂ ਚੱਲਦੇ ਹਾਂ ਅੱਗੇ। ਮੇਰੇ ਖਿਆਲ 'ਚ ਉੱਤੋਂ ਦੀ ਤਰ੍ਹਾਂ ਨਹੀਂ ਹੋਣਾ ਸ਼ਾਇਦ ਮੇਬੀ। ਤੇ ਦੇਖਦੇ ਹਾਂ, ਚੱਲਦੇ ਹਾਂ ਅੱਗੇ ਵੀ ਕਿੱਥੋਂ ਦੀ ਰਾਹ ਹੈਗਾ। ਤੇ ਨਹੀਂ, ਆਪਾਂ ਨੂੰ ਉੱਪਰ ਦੀ ਸ਼ਾਇਦ ਆਏ ਸੀ ਆਪਾਂ। ਚਲੋ ਮੋਟਰਸਾਈਕਲ ਨੂੰ ਮੋੜਦੇ ਹਾਂ। ਦੇਖੋ ਕਿੱਡੇ ਕਿੱਡੇ ਪੈਪ ਮਘੋਰਿਆਂ ਵਾਲੇ ਲਾਏ ਹੋਏ ਆ, ਬੰਦਾ ਵਿੱਚ ਸੋ ਸਕਦਾ ਇਹਦੇ 'ਚ ਵੜ ਕੇ। ਲਓ ਜੀ, ਆਪਾਂ ਨੂੰ ਫਿਰ ਇੱਥੋਂ ਆਹ ਜਾਣਾ ਪੈਣਾ। ਆਹ ਦੇਖ ਸਕਦੇ ਹੋ ਤੁਸੀਂ, ਕੰਮ ਇੰਨੇ ਇੰਨੇ ਹੋਏ ਵੇ ਆ। ਬਾਈ, ਭਵਾਨੀਗੜ੍ਹ ਨੂੰ ਆਏ ਨੂੰ ਉੱਪਰ ਨੂੰ ਹੋ ਜਾ, ਆ ਚਲੇ ਜਾਊਗਾ। ਠੀਕ ਆ ਜੀ, ਮਿਹਰਬਾਨੀ ਜੀ। ਲਓ ਜੀ, ਕਹਿੰਦੇ ਇੱਧਰ ਦੀ ਲੰਘ ਜਾਓ। ਆਹ ਦੇਖ ਸਕਦੇ ਹੋ ਤੁਸੀਂ, ਇੰਨਾ ਕੰਮ ਜਿਹੜਾ ਇੱਥੇ ਤੱਕ 2 ਕਿਲੋਮੀਟਰ ਦਾ ਏਰੀਆ ਇਹ ਸੀਗਾ ਸੰਤੋਖਪੁਰੇ ਤੇ ਇੱਥੇ ਤੱਕ ਕਾਫੀ ਏਰੀਆ ਸੀਗਾ। ਲਓ ਜੀ, ਅੱਗੇ ਫੇਰ ਗੱਡੀਆਂ ਖੜੀਆਂ ਇਹਨਾਂ ਦੀਆਂ। ਆਹ ਦੇਖ ਸਕਦੇ ਹੋ ਤੁਸੀਂ, ਕੰਮ ਇੱਧਰ ਅਜੇ ਅੰਡਰ ਕੰਸਟਰਕਸ਼ਨ ਆ। ਜਿਹੜੀ ਮਿੱਟੀ ਲਿਆ ਲਿਆ ਕੇ ਪੱਟ ਪੱਟ ਕੇ ਪਾ ਰਹੇ ਆ, ਵਧੀਆ ਮਿੱਟੀ, ਥੱਲੇ ਕੁਝ ਹੋਰ ਪਾਇਆ ਹੋਇਆ ਰਾਖ ਜੀ। ਅਜੇ ਥੱਲੇ ਕੰਮ ਕਾਫੀ ਰਹਿੰਦਾ ਹੈਗਾ। ਉਹ ਤਕਰੀਬਨ ਮੈਂ ਆਪ ਦੇਖਿਆ ਢੱਗੇ ਤੱਕ ਤੇ ਅੰਡਰ ਕੰਸਟਰਕਸ਼ਨ ਵੀ ਨਹੀਂ ਹੈਗਾ। ਥੱਲੇ ਨੂੰ ਕੱਟ ਜ਼ਰੂਰ ਦਿੱਤਾ ਹੋਇਆ ਵੀ ਇਹ ਰੈਸਟ ਏਰੀਏ ਦਾ ਜਿਹੜਾ ਥਾਂ ਹੈਗਾ। ਚਲੋ ਦਿਖਾਉਂਦੇ ਆ ਜਿੰਨਾ ਕੁ ਥਾਂ ਬਣਿਆ ਹੋਇਆ ਇਹਨਾਂ ਦਾ।
ਬਣੇ ਰਹੋ ਮੇਰੇ ਨਾਲ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਨੂੰ ਵੀਡੀਓ ਜਿਹੜੀ ਆਉਣ ਵਾਲੀ ਉਹਦਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ ਜੀ। ਇਹ ਹੈ ਰੈਸਟ ਏਰੀਆ ਇਹਨਾਂ ਦਾ। ਸ਼ੁਕਰ ਆ ਇੱਧਰ ਤਾਂ ਇਹਨਾਂ ਦੇ ਬਾਉਂਡਰੀ ਵਾਲ ਕੀਤੀ ਹੈ। ਪਰਲੀ ਸਾਈਡ ਜਿਹੜਾ ਮਲੇਰਕੋਟਲੇ ਵੱਲ ਸੀ, ਉੱਥੇ ਦਾ ਬਾਉਂਡਰੀ ਵਾਲ ਵੀ ਨਹੀਂ ਸੀਗੀ। ਚਲੋ ਆਪਾਂ ਤੁਹਾਨੂੰ ਰੁਕ ਕੇ ਜਿਹੜਾ ਇੱਥੇ ਦਾ ਦਿਖਾ ਦਿੰਨੇ ਆ ਕੀ ਕੁਝ ਬਣਿਆ ਹੋਇਆ, ਕੀ ਕੁਝ ਨਹੀਂ ਬਣਿਆ ਹੋਇਆ। ਲਓ ਜੀ, ਇੱਥੇ ਬੱਕਰੀਆਂ ਚਰ ਰਹੀਆਂ ਨੇ ਰੈਸਟ ਏਰੀਏ ਦੇ ਵਿੱਚ। ਆਹ ਲਓ, ਬਾਉਂਡਰੀ ਵਾਲ ਜ਼ਰੂਰ ਹੋਈ ਵੀ ਆ, ਉਹ ਦੂਰ ਤੱਕ ਤੁਸੀਂ ਦੇਖਦੇ ਮਿੱਟੀ ਮੁੱਟੀ ਪਈ ਆ। ਹਜੇ ਇਹਦਾ ਕੋਈ ਇਹਨਾਂ ਨੇ ਕੰਮ ਸ਼ੁਰੂ ਹੀ ਨਹੀਂ ਕੀਤਾ ਹੈਗਾ। ਇਹ ਸੀ ਇੱਥੇ ਦਾ ਭਵਾਨੀਗੜ੍ਹ ਤੱਕ ਆਉਣ ਲਈ ਜਿਹੜਾ ਰੈਸਟ ਏਰੀਆ, ਉਹਦੇ ਵਾਸਤੇ ਇਹਨਾਂ ਨੇ ਰੱਖਿਆ ਹੋਇਆ ਸੀਗਾ ਥਾਂ। ਇਹ ਆਪਾਂ ਬਿਲਕੁਲ ਥੱਲੇ ਉਤਰੇ ਹੋਏ ਹਾਂ ਹਾਈਵੇ ਤੋਂ। ਲਿਖਿਆ ਹੋਇਆ ਬਾਈ ਲੇਨ ਪਰ ਬਣੇ ਰਹੇ, keep to left lane, stopping। ਥੱਲੇ ਇਹ ਉੱਪਰ ਵਾਲਿਆਂ ਵਾਸਤੇ ਆ, ਇੱਥੇ ਤਾਂ ਆਪਾਂ ਰੈਸਟ ਏਰੀਆ ਵਾਸਤੇ ਰੁਕਣਾ ਹੀ ਰੁਕਣਾ। ਤੇ ਸਾਹਮਣੇ ਦਿੱਲੀ ਦਾ ਬੋਰਡ ਆ ਗਿਆ ਜੀ। ਤੇ ਆਹ ਸੀ ਇੱਥੇ ਤੱਕ ਦੀ ਰੈਸਟ ਏਰੀਆ ਇਹਨਾਂ ਦਾ। ਇਹਦੇ ਨਾਲ ਫਿਰ ਇਹਨਾਂ ਦੀ ਬਾਉਂਡਰੀ ਸ਼ੁਰੂ ਹੋ ਜਾਂਦੀ ਹੈ ਤੇ ਆਪਾਂ ਚੜ੍ਹਦੇ ਹਾਂ ਐਕਸਪ੍ਰੈਸਵੇ ਦਿੱਲੀ ਜੰਮੂ ਕਟੜਾ ਹਾਈਵੇ। ਲਓ ਜੀ, NH 5 ਦੇ ਉੱਤੇ ਆਪਾਂ ਐਂਟਰੀ ਕਰ ਲਈ ਆ। ਇਹਦੇ ਨਾਲ ਇਹ ਕਰਦਿਆਂ ਹੀ ਐਮਰਜੈਂਸੀ ਟੈਲੀਫੋਨ ਦਾ ਸਾਈਨ ਆ ਮਿਲ ਗਿਆ ਆਪਾਂ ਨੂੰ ਤੇ ਲਾਲ ਰੰਗ ਸੰਤਰੀ ਦੇ ਵਿੱਚ ਟੈਲੀਫੋਨ ਆ। ਤੇ ਤੁਸੀਂ ਇੱਥੋਂ ਇਹ ਚੱਲਦਾ ਹੈਗਾ ਇਹਦੇ ਨਾਲ, ਸੋਲਰ ਦੇ ਨਾਲ, ਤੁਸੀਂ ਇੱਥੋਂ ਟੈਲੀਫੋਨ ਵਗੈਰਾ ਐਮਰਜੈਂਸੀ ਵਿੱਚ ਕਰ ਸਕਦੇ ਹੋ। ਤੇ ਪਟਿਆਲਾ ਰਹਿ ਗਿਆ ਜੀ 48 ਕਿਲੋਮੀਟਰ, 48 ਯਾਨੀ ਕਿ। ਤੇ ਅੱਗੇ ਫੇਰ ਪੁਲ ਆ ਗਿਆ ਤੇ ਆਪਾਂ ਵੱਡੀ ਚੌੜੀ ਸੜਕ ਤੇ ਸੀਗੀ ਰੈਸਟ ਵਾਲੀ ਤੇ ਆਪਾਂ 3 ਲੇਨ ਦੇ ਉੱਪਰ ਬਿਲਕੁਲ ਆ ਗਏ ਆ 187.8 ਦੇ ਉੱਤੇ। ਲਓ ਜੀ, ਖੱਬੇ ਸੱਜੇ ਦੇਖ ਸਕਦੇ ਹੋ, ਸੱਜੇ ਫੁੱਲ ਬੜੇ ਸੋਹਣੇ ਖਿੜੇ ਹੋਏ ਆ ਤੇ ਖੱਬੇ ਕਣਕਾਂ ਜਿਹੜੀਆਂ ਪੱਕ ਗਈਆਂ ਹੈਗੀਆਂ। ਤੇ ਆਪਾਂ ਜਾ ਰਹੇ ਹਾਂ ਦਿੱਲੀ ਵਾਲੀ ਸਾਈਡ, ਭਵਾਨੀਗੜ੍ਹ ਤੱਕ ਜਾਵਾਂਗੇ। ਭਵਾਨੀਗੜ੍ਹ ਤੱਕ ਜਿਹੜੀ ਤੁਹਾਨੂੰ ਅਪਡੇਟ ਦਿੱਤੀ ਆ, ਉਹ ਜਿਹੜੀ ਤੁਸੀਂ ਮੇਰੀ ਵੀਡੀਓ ਦੇਖੀ ਆ, ਉਹਦੇ ਲਈ ਧੰਨਵਾਦ। ਤੇ ਹਜੇ ਆਪਣਾ ਜਿਹੜਾ ਭਵਾਨੀਗੜ੍ਹ ਦਾ ਕੱਟ ਨਹੀਂ ਆਇਆ, ਉਸ ਤੋਂ ਪਹਿਲਾਂ ਆਪਾਂ ਨੂੰ ਥੱਲੇ ਮਿਲੇਗੀ ਸੰਗਰੂਰ ਤੋਂ ਪਟਿਆਲਾ ਰੋਡ। ਇੱਥੇ ਵੀ ਨੋ ਸਟੈਂਡਿੰਗ ਦਾ ਜਿਹੜਾ ਬੋਰਡ ਲੱਗਿਆ ਹੋਇਆ, ਤੁਸੀਂ ਇੱਥੇ ਵੀ ਨਹੀਂ ਰੁਕ ਸਕਦੇ, ਬਟ ਥੱਲੇ ਜਿਹੜਾ ਇਹਨਾਂ ਨੇ ਇੱਥੇ ਪਟਿਆਲੇ ਵਾਸਤੇ ਕੱਟ ਦਿੱਤਾ, ਅਗਲੇ 2-3 ਕਿਲੋਮੀਟਰ ਬਾਅਦ ਜਿਹੜਾ ਕੱਟ ਦਿੱਤਾ ਹੋਇਆ, ਜਿਹੜੀ ਕਿ ਸੁਨਾਮ ਵਾਲੀ ਰੋਡ ਆ। ਆਹ ਥੱਲੇ ਗੱਡੀਆਂ ਵਗੈਰਾ ਤੁਸੀਂ ਦੇਖ ਸਕਦੇ ਹੋ ਜਾ ਰਹੀਆਂ ਨੇ। ਤੇ ਇੱਥੇ ਬਲਾਈਂਡ ਜਿਹੜੀ ਆ, ਆਹ ਵਿੰਡਸ਼ੀਲਡ ਲਾ ਦਿੱਤੀ ਆ, ਤੇ ਤਾਂ ਜੋ ਤੁਸੀਂ ਥੱਲੇ ਝਾਕ ਨਾ ਸਕੋ ਤੇ ਤੁਹਾਨੂੰ ਪਤਾ ਨਾ ਲੱਗੇ ਵੀ ਕੀ ਥੱਲੇ ਲੰਘ ਰਿਹਾ, ਕੀ ਨਹੀਂ ਹੈਗਾ। ਤੇ ਸੱਜੇ ਹੱਥ ਬਹੁਤ ਸੋਹਣੇ ਫੁੱਲ, ਤੇ ਖੱਬੇ ਹੱਥ ਪਟਿਆਲੇ ਵੱਲੋਂ ਰਾਹ, ਤੇ ਥੱਲੇ ਵੀ ਇੱਕ ਰੋਡ ਜਾ ਰਹੀ ਆ ਜਿਹੜੀ ਕਨੈਕਟ ਕਰਦੀ ਆ ਦਿੱਲੀ ਔਰ ਜੰਮੂ ਕਟੜਾ ਜਾਣ ਵਾਸਤੇ। ਆਓ ਮਿਲਦੇ ਆ ਅੱਗੇ ਜਾ ਕੇ ਤੁਹਾਨੂੰ। ਲਓ ਜੀ, ਭਵਾਨੀਗੜ੍ਹ ਤੋਂ ਪਹਿਲਾਂ ਆਪਾਂ ਨੂੰ 1 ਕਿਲੋਮੀਟਰ ਰਹਿ ਗਿਆ ਪਟਿਆਲਾ ਸੰਗਰੂਰ ਜਿਹੜਾ ਕੱਟ ਆ। ਪਟਿਆਲਾ ਤੋਂ ਲੇਕਿਨ 140 ਕਿਲੋਮੀਟਰ ਹੈਗਾ ਅਜੇ। ਇਹਨਾਂ ਥੋੜ੍ਹਾ ਜਿਹਾ ਗਲਤ ਲਿਖਿਆ ਹੋਇਆ ਵੀ ਪਟਿਆਲਾ ਦਾ ਐਰੋ ਦਿੱਤਾ, 1 ਕਿਲੋਮੀਟਰ ਕੀ ਲਿਖਿਆ? ਐਗਜ਼ਿਟ ਗੇਟ। ਠੀਕ ਹੈ ਜੀ, ਇਹ ਐਗਜ਼ਿਟ ਗੇਟ ਆ ਕੇ 1 ਕਿਲੋਮੀਟਰ ਤੋਂ ਬਾਅਦ। ਤੁਹਾਨੂੰ ਮੈਂ ਦੱਸਿਆ ਸੀ ਪੰਜਾਬ SH 12A ਦਾ ਮਤਲਬ ਮੈਨੂੰ ਕਮੈਂਟ 'ਚ ਲਿਖਿਓ ਕੀ ਹੈ, ਮੈਨੂੰ ਨਹੀਂ ਪਤਾ ਇਹਦੇ ਬਾਰੇ। ਤੇ ਇੱਧਰ ਹੈ ਸੰਗਰੂਰ 19 ਰਹਿ ਗਿਆ ਇੱਥੋਂ। ਤੇ ਐਗਜ਼ਿਟ ਗੇਟ ਜਿਹੜਾ 500 ਕਿਲੋਮੀਟਰ ਸਾਹਮਣੇ ਦਿਖਾਈ ਦੇ ਰਿਹਾ। ਉਹਦੀ ਸਪੀਡ ਦਾ ਜ਼ਰੂਰ ਖਿਆਲ ਰੱਖਣਾ। ਕਾਰਾਂ ਦੀ 120 ਦੀ ਸਪੀਡ ਆ ਕਿਲੋਮੀਟਰ ਪਰ ਆਵਰ, ਤੇ ਟਰੱਕਾਂ ਬੱਸਾਂ ਦੀ ਹੈਗੀ ਆ 80। ਤੇ ਥੱਲੇ ਰੱਖਿਆ ਸਪੀਡ ਕੈਮਰਾ ਸਰਵੇਲੈਂਸ, ਸਪੀਡ ਵਾਲੇ ਕੈਮਰੇ ਉੱਪਰ ਲੱਗੇ ਹੋਏ ਆ। ਤੇ ਇੱਥੋਂ 500 ਮੀਟਰ ਤੋਂ ਬਾਅਦ ਕੱਟ ਆਏਗਾ ਸੰਗਰੂਰ ਔਰ ਪਟਿਆਲਾ ਜਾਣ ਦੇ ਲਈ। ਤੇ ਸਾਹਮਣੇ ਆਪਾਂ ਦੇਖ ਰਹੇ ਹਾਂ ਥੱਲੇ ਮਾਨਸਾ ਭਵਾਨੀਗੜ੍ਹ ਰੋਡ ਨਜ਼ਰ ਆ ਰਹੀ ਹੈ। ਤੇ ਆਪਾਂ ਹੁਣ ਆਪਣੇ ਕੱਟ ਤੋਂ ਜਿਹੜਾ ਥੱਲੇ ਉਤਰਾਂਗੇ। ਤੇ ਇਹਦੇ ਉੱਤੇ ਤੁਹਾਨੂੰ ਵੀਰੋ ਦੱਸਿਆ ਸੀ, ਆਹ ਚੀਜ਼ਾਂ ਥਰੀ ਵੀਲਰ ਹੋ ਗਏ, ਟਰੈਕਟਰ ਹੋ ਗਏ, ਮੋਟਰਸਾਈਕਲ ਅਲਾਊਡ ਨਹੀਂ ਹੈਗੇ। ਤੇ ਸੱਜੇ ਹੱਥ ਉੱਪਰ ਲੱਗਿਆ ਹੋਇਆ ਕੈਮਰਾ ਤੇ ਥੱਲੇ ਉਹਦੇ ਸੋਲਰ ਪਲੇਟਾਂ ਲੱਗੀਆਂ ਨੇ। ਇਹ ਸੋਲਰ ਨਾਲ ਚੱਲਦੇ ਨੇ, ਕਿਉਂਕਿ ਇੱਥੇ ਬਿਜਲੀ ਦਾ ਨਹੀਂ ਹੋਣਾ ਹਿਸਾਬ ਕਿਤਾਬ ਜਾਂ ਇਹ, ਕਿਉਂਕਿ ਇਹ ਬਿਜਲੀ ਚਲੀ ਜਾਵੇ, ਇਹਨਾਂ ਨੂੰ ਆਲ ਓਵਰ ਜਾਣੀ 24x7 ਚੱਲਣਾ ਪੈਣਾ। ਲਓ ਜੀ, ਇੱਥੋਂ ਸੰਗਰੂਰ ਦਾ ਕੱਟ ਆ, ਦਿੱਲੀ ਸਾਹਮਣੇ ਆ, ਦਿੱਲੀ ਨੂੰ ਬਾਏ ਬਾਏ। NE5 ਤੇ ਆਪਾਂ ਜਾ ਰਹੇ ਹਾਂ। ਦਿੱਲੀ ਰਹਿ ਗਈ 250 ਕਿਲੋਮੀਟਰ। ਲਓ, ਆਪਾਂ ਸੰਗਰੂਰ ਵਾਸਤੇ ਇੱਥੋਂ ਕੱਟ ਲੈ ਰਹੇ ਹਾਂ। ਲਓ ਜੀ, ਪਟਿਆਲੇ ਵਾਸਤੇ ਵੀ ਇਹੀ ਆ ਕੱਟ, ਤੇ ਸੰਗਰੂਰ ਵਾਸਤੇ ਵੀ ਅੱਗੇ ਕੱਟ ਇਹੀ ਆ। ਫੀਸ ਪਲਾਜ਼ਾ ਅਹੈਡ 1 ਕਿਲੋਮੀਟਰ। ਅੱਗੇ ਜਾ ਕੇ ਜਿਹੜੀ ਤੁਹਾਡੀ ਇੱਥੋਂ ਉਹ ਫੀਸ ਕੱਟਣੀ ਹੈ। 40 ਦੀ ਸਪੀਡ ਇੱਥੇ ਰਿਕਮੈਂਡਡ ਆ। ਜਦੋਂ ਆਪਾਂ ਐਗਜ਼ਿਟ ਗੇਟ ਵੱਲ ਨੂੰ ਜਾਣਾ ਹੈਗਾ, ਆਪਾਂ ਐਗਜ਼ਿਟ ਗੇਟ ਵੱਲ ਉਤਰ ਰਹੇ ਹਾਂ ਜੀ। ਤੇ ਆ ਪਿਆਰਿਓ, ਰਾਤ ਬਰਾਤਾਂ ਵਾਸਤੇ ਜਿਹੜੇ ਆ ਇੰਡੀਕੇਸ਼ਨ ਰੇਡੀਅਮ ਵਾਲੇ ਲੱਗੇ ਹੋਏ ਆ। ਤੁਸੀਂ ਇਹਨਾਂ ਦੇ ਸਹਾਰੇ ਸਹਾਰੇ ਗੋਲ ਘੁੰਮ ਕੇ ਆਪਦੇ ਡੈਸਟੀਨੇਸ਼ਨ ਤੇ ਪਹੁੰਚ ਸਕਦੇ ਹੋ।
ਤੇ ਇਹਦੇ ਨਾਲ ਆਪਾਂ ਤੁਹਾਨੂੰ ਹੁਣ ਅੱਗੇ ਐਗਜ਼ਿਟ ਗੇਟ ਵੀ ਦਿਖਾਵਾਂਗੇ, ਬਣੇ ਰਹੋ ਮੇਰੇ ਨਾਲ। ਲਓ ਜੀ, ਸਾਹਮਣੇ ਆਪਾਂ ਉਸ ਰੋਡ ਨੂੰ ਘੁੰਮ ਘੁਮਾ ਕੇ ਛੱਡਿਆ ਆ, ਉਹ ਸਾਹਮਣੇ ਹੈ ਦਿੱਲੀ ਜੰਮੂ ਕਟੜਾ ਐਕਸਪ੍ਰੈਸ ਹਾਈਵੇ ਜਿਹੜੀ ਆ। ਤੇ ਆਪਾਂ ਇਸ ਕਰਕੇ ਹੁਣ ਐਗਜ਼ਿਟ ਗੇਟ ਵੱਲ ਜਾ ਰਹੇ ਆ, ਜਿਹੜਾ ਸੰਗਰੂਰ ਔਰ ਭਵਾਨੀਗੜ੍ਹ ਲਈ ਜਾਂਦਾ। ਇਹਦੀ 5.5 ਮੀਟਰ ਉਚਾਈ ਹੈ ਪੁਲਾਂ ਦੀ। ਇਹਦੇ ਹਿਸਾਬ ਨਾਲ ਵੱਡਾ ਟਰੱਕ ਓਵਰਲੋਡ, ਧਿਆਨ ਰੱਖਣਾ ਤੁਸੀਂ। ਤੇ ਸਾਹਮਣੇ ਐਰੋ ਦਿੱਤਾ, no right turn, see plaza ahead 250 kilometre ਤੇ। ਤੇ ਫਾਸਟੈਗ ਇਹਦਾ ਇੱਥੇ ਮੰਨਿਆ ਜਾਵੇਗਾ, ਫਾਸਟੈਗ ਚੱਲੇਗਾ ਜੀ। ਤੇ ਸਾਹਮਣੇ ਪਲਾਜ਼ਾ ਆ ਗਿਆ। ਇਸ ਤੋਂ ਬਾਅਦ ਆਪਾਂ ਆਪੋ ਆਪਣੇ ਘਰੇ ਜਾਵਾਂਗੇ। ਇਹ ਬੋਰਡ ਇੱਦਾਂ ਲੱਗੇ ਹੋਏ ਜਿਹੜੇ ਰਿਜੈਕਟਡ ਹੈਗੇ ਖੱਬੇ ਹੱਥ। ਤੇ ਸਾਹਮਣੇ ਜਿਹੜੇ ਆ ਐਗਜ਼ਿਟ ਗੇਟ ਦਾ ਟੋਲ ਪਲਾਜ਼ਾ ਉਹ ਆ ਗਿਆ। ਤੇ ਆਪਾਂ ਹੁਣ ਇੱਥੇ ਵੀਡੀਓ ਨੂੰ ਸਮਾਪਤ ਕਰਾਂਗੇ। ਥੋੜ੍ਹਾ ਜਿਹਾ ਟੋਲ ਪਲਾਜ਼ਾ ਨਿਕਲ ਕੇ। ਇਹ ਸੀ ਵੀਰੋ, ਭਰਾਵੋ, ਭੈਣੋ, ਮਲੇਰਕੋਟਲਾ ਤੋਂ ਦਿੱਲੀ ਜੰਮੂ ਕਟੜਾ ਜਿਹੜੀ ਐਕਸਪ੍ਰੈਸ ਵੇ ਆ, ਉੱਤੇ ਸਫ਼ਰ। ਤੇ ਇਹ ਹੈ ਸਾਹਮਣੇ ਪਟਿਆਲਾ, ਮਾਨਸਾ, ਸੰਗਰੂਰ ਨੂੰ ਰੋਡ ਜੋੜਦਾ, ਬਟ ਇਹ ਰੋਡ ਹਜੇ ਨਹੀਂ ਜੁੜਿਆ ਕਿਉਂਕਿ ਸਾਹਮਣੇ ਕਿਸਾਨਾਂ ਨੇ ਧਰਨਾ ਲਾਇਆ ਹੋਇਆ, ਕਿਉਂਕਿ ਕੁਛ ਇਹਨਾਂ ਦਾ ਸਰਕਾਰ ਨਾਲ ਰੌਲਾ ਹੈਗਾ, ਕਿਉਂਕਿ ਉਹ ਕਹਿੰਦੇ ਆ ਵੀ ਸਾਨੂੰ ਇੱਥੋਂ ਰਾਹ ਦਿੱਤਾ ਜਾਵੇ। ਇਸ ਕਰਕੇ ਇਹਨਾਂ ਨੇ ਆ ਕਿਸਾਨਾਂ ਨੇ ਝੰਡੇ ਜਿਹੜੇ ਆ ਇੱਥੇ ਗੱਡੇ ਹੋਏ ਆ, ਤੁਸੀਂ ਵੇਖ, ਉਹ ਸੌਰੀ, ਗੇਅਰ 'ਚ ਬੰਦ ਹੋ ਗਿਆ ਸੀ, ਝਟਕਾ ਲੱਗ ਗਿਆ। ਤੇ ਇਹ ਹੈ ਸਾਹਮਣੇ exit gate for Sangrur, Mansa and Patiala. ਸਾਹਮਣੇ ਤੁਹਾਨੂੰ ਜ਼ੂਮ ਕਰਕੇ ਦਿਖਾ ਦਾਂ, ਟੈਂਟ ਲੱਗਿਆ ਹੋਇਆ ਕਿਸਾਨਾਂ ਦਾ। ਤੇ ਇਹ ਹਜੇ ਜ਼ਮੀਨ ਛੱਡਣ ਨੂੰ ਤਿਆਰ ਨਹੀਂ। ਤੁਹਾਨੂੰ ਦੱਸ ਕੇ ਹਟਿਆ ਵੀ ਇਹ ਕਹਿੰਦੇ ਆ ਵੀ ਸਾਨੂੰ ਇੱਥੋਂ ਥੱਲੋਂ ਦੀ ਰਾਹ ਦਿੱਤਾ ਜਾਵੇ ਕੋਈ ਲੰਘਣ ਵਾਸਤੇ, ਇਸ ਕਰਕੇ ਇਹ ਹਜੇ ਰੌਲਾ ਰੱਪਾ ਚੱਲ ਰਿਹਾ ਆ। ਆਹ ਬੋਰੀਆਂ ਅੱਗੇ ਰੱਖੀਆਂ ਹੋਈਆਂ ਨੇ, ਤੁਸੀਂ ਵੇਖ ਹੀ ਰਹੇ ਹੋ। ਆਹ ਲਓ ਜੀ, ਇੱਥੇ ਤੱਕ ਬਣੀ ਹੋਈ ਆ। ਇਹਦੇ ਨਾਲ ਆਪਾਂ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਚਲੋ, ਸਮਾਪਤ ਕਰਨ ਤੋਂ ਪਹਿਲਾਂ ਆਪਾਂ ਤੁਹਾਨੂੰ ਅੱਗੇ ਜਿਹੜੀ ਪਟਿਆਲੇ ਨੂੰ ਤਾਂ ਜਾਂ ਮਾਨਸਾ ਨੂੰ ਜਿਹੜੀ ਸੜਕ ਮੁੜਦੀ ਆ, ਉਹ ਵੀ ਦਿਖਾਵਾਂਗੇ। ਤੁਹਾਨੂੰ ਮੈਂ ਦਿਖਾ ਰਿਹਾ ਸੀ ਵੀ ਹੁਣ ਮੈਂ ਜਿਹੜੀ ਸੜਕ ਉਹ ਛੱਡਤੀ ਆ, ਅੱਗੇ ਕਿਸਾਨਾਂ ਨੇ ਜਿਹੜਾ ਧਰਨਾ ਲਾਇਆ ਹੋਇਆ, ਇਸ ਕਰਕੇ ਜਿਹੜੀ ਰੋਡ ਹਜੇ ਪੂਰੀ ਮੁਕੰਮਲ ਇਹਦੇ ਨਾਲ ਲਿੰਕ ਨਹੀਂ ਕੀਤੀ ਹੋਈ। ਤੇ ਆਪਾਂ ਹੁਣ ਆਹ ਦੇਖ ਲਓ, ਉੱਬੜ ਖੁੱਬੜ ਰਾਹਾਂ ਦੇ ਉੱਤੋਂ ਜਾ ਰਹੇ ਹਾਂ ਆਪਦਾ ਸੰਗਰੂਰ ਵੱਲ, ਪਟਿਆਲੇ ਵੱਲ, ਮਾਨਸਾ ਵੱਲ। ਇਹ ਤੁਹਾਨੂੰ ਮੈਂ ਦਿਖਾਉਣ ਲਈ ਆਇਆ ਵੀ ਆਹ ਹਜੇ ਇਹਨਾਂ ਦਾ ਰੌਲਾ ਚੱਲਦਾ ਹੈਗਾ।
ਕਿਸਾਨਾਂ ਨਾਲ ਪੈਸੇ ਤਾਂ ਸਰਕਾਰ ਦੇਣ ਨੂੰ ਤਿਆਰ ਆ, ਮੈਂ ਸੁਣਨ ਚ ਆਇਆ ਸੀ। ਤੇ ਸਾਹਮਣੇ ਕਿਸਾਨਾਂ ਵੱਲੋਂ ਟਰਾਲੀ ਵੀ ਖੜ੍ਹੀ ਹੋਈ ਹੈ ਤੇ ਆਹ ਟੈਂਟ ਵੀ ਲੱਗਿਆ ਹੋਇਆ। ਤੇ ਜਿੱਧਰ ਇਹ ਅਟੈਚ ਹੋਣੀ ਆ, ਇਹ ਮੇਰੇ ਖੱਬੇ ਹੱਥ ਉਹ ਹੋਣੀ ਆ, ਉਹ ਤੁਹਾਨੂੰ ਮੈਂ ਦਿਖਾ ਦਿੰਦਾ। ਉਹ ਦੇਖ ਸਕਦੇ ਹੋ ਤੁਸੀਂ ਸਾਹਮਣੇ ਕਿਸਾਨ ਮਜ਼ਦੂਰ ਆ, ਉਹਦੇ ਲੇਬਰ ਕਰ ਰਹੇ ਸਾਹਮਣੇ ਪਲਾਜ਼ਾ। ਇਹ ਹਜੇ ਇੰਨਾ ਕੱਟ ਜਿਹੜਾ ਉਹ ਰਹਿ ਗਿਆ ਹੈਗਾ। ਲਓ ਜੀ, ਆਪਾਂ ਚੜ੍ਹਨ ਵਾਲੇ ਆ ਸੰਗਰੂਰ ਪਟਿਆਲਾ ਵਾਲੇ ਰੋਡ ਨੂੰ। ਲਓ ਜੀ, ਆਹ ਹਜੇ ਤੁਹਾਨੂੰ ਦੱਸਿਆ ਸੀ ਅਨਕੰਪਲੀਟ ਹੈ ਸੜਕ ਇਹ। ਤੇ ਮੇਰੇ ਵੀਰੋ ਜੀ, ਕਿਸੇ ਨੇ ਆਉਣਾ ਹੋਵੇ ਤੇ ਇੱਥੋਂ ਤੁਹਾਨੂੰ ਜਿਹੜੀ ਪ੍ਰੋਬਲਮ ਹੋਊਗੀ, ਤੁਹਾਨੂੰ ਸੰਤੋਖਪੁਰੇ ਪਿੰਡ 'ਚ ਵੀ ਦਿਖਾਇਆ ਸੀ ਵੀ ਉੱਥੇ ਵੀ ਇਹ ਪ੍ਰੋਬਲਮ ਹੈ। ਤੇ ਇਹ ਹੈ ਰਸਤਾ ਬਾਹਰ ਦੂਸਰੀ ਰੋਡ ਨੂੰ, ਸਟੇਟ ਜਿਹੜੀ ਹੁੰਦੀ ਆ ਰੋਡ, ਉਹਨੂੰ ਆਪਣਾ ਮਿਲਾਉਣ ਲਈ। ਇਸ ਤਰ੍ਹਾਂ ਕਰਕੇ ਇਹ ਸੀ ਤੁਹਾਨੂੰ ਮੈਂ ਸਾਹਮਣੇ ਟੋਲ ਪਲਾਜ਼ਾ ਐਗਜ਼ਿਟ ਗੇਟ ਤੋਂ ਦਿਖਾਇਆ। ਉੱਧਰੋਂ ਆਪਾਂ ਸਾਹਮਣੇ ਤੋਂ ਆਏ ਸੀ, ਆਪਾਂ ਜਿੱਧਰੋਂ ਆਏ ਆ ਉਹਨੂੰ ਆਪਾਂ ਐਗਜ਼ਿਟ ਗੇਟ ਹੀ ਕਹਾਂਗੇ। ਹੁਣ ਜਿਹਨੇ ਇੱਥੋਂ ਦਿੱਲੀ ਜੰਮੂ ਕਟੜਾ ਜਾਣਾ ਤਾਂ ਉਹਦੇ ਵਾਸਤੇ ਐਂਟਰੀ ਗੇਟ ਆ ਜੀ ਇਹ, ਠੀਕ ਹੈ ਜੀ। ਇਹ ਸੀ ਮਾਲੇਰਕੋਟਲਾ ਤੋਂ ਲੈ ਕੇ ਭਵਾਨੀਗੜ੍ਹ ਤੱਕ ਦਾ ਦਿੱਲੀ ਜੰਮੂ ਕਟੜਾ ਐਕਸਪ੍ਰੈਸ ਦਾ ਮੋਟਰਸਾਈਕਲ ਰਾਹੀਂ ਤੁਹਾਨੂੰ ਮੈਂ ਦਿਖਾਇਆ ਕਿਸ ਤਰ੍ਹਾਂ ਦਾ ਲੱਗਾ। ਜੋ ਵੀ ਇੱਥੇ ਕੰਮਕਾਰ ਚੱਲ ਰਹੇ ਆ, ਵਿੱਚ ਵਿਚਾਲੇ ਹੈਗੇ ਨੇ ਕਾਫੀ, ਸੰਤੋਖਪੁਰਾ ਕੋਲੇ ਵੀ ਹੈਗੇ ਆ। ਤੇ ਇਹਦੇ ਮੱਦੇਨਜ਼ਰ ਤੁਸੀਂ ਧਿਆਨ ਰੱਖਣਾ ਵੀ ਰਾਤ ਬਰਾਤੇ ਆਉਣ ਦੀ ਕੋਸ਼ਿਸ਼ ਨਾ ਕਰਨਾ, ਖੱਡੇ ਖੁੱਡੇ ਹੈਗੇ ਆ। ਮੀਂਹ ਦੇ ਵਿੱਚ ਤਾਂ ਬਿਲਕੁਲ ਨਾ ਆਇਓ। ਤੇ ਮੇਰੀ ਆਪ ਜੀ ਨੂੰ ਬੇਨਤੀ ਸਾਰਿਆਂ ਨੂੰ, ਤੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਵੀਡੀਓ ਚੰਗੀ ਲੱਗੀ ਤਾਂ like, share, subscribe and comments. ਨਾ ਚੰਗੀ ਲੱਗੇ ਤਾਂ ਵੀ ਮੈਨੂੰ ਕਮੈਂਟਸ ਜ਼ਰੂਰ ਕਰਨਾ ਵੀ ਕਿਉਂ ਆਪਣੇ ਚੰਗੀ ਲੱਗੀ। ਇਹ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵਾਰੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ ਜੀ। ਇਹਦੇ ਨਾਲ ਸਤਿ ਸ਼੍ਰੀ ਅਕਾਲ, ਰੱਬ ਰਾਖਾ, ਚੜ੍ਹਦੀ ਕਲਾ, ਸਤਿ ਸ਼੍ਰੀ ਅਕਾਲ।